ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਮੈਂਬਰ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਦੇ ਅਬੋਹਰ ਦੇ ਰੇਲਵੇ ਸਟੇਸ਼ਨ ਤੇ ਆਏ ਹਾਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੀਂ ਪਾਤਸ਼ਾਹੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਕੁਝ ਲੋੜਵੰਦਾਂ ਨੂੰ ਅਸੀਂ ਕੰਬਲ ਦੇਣ ਆਏ ਹਾਂ, ਤਾਂ ਜੋ ਸਰਦੀ ਦੇ ਮੌਸਮ ਵਿੱਚ ਕੋਈ ਬਿਨਾਂ ਕੰਬਲ ਤੋਂ ਨਾ ਸੋਵੇ। ਸਾਡੀ ਕੋਸ਼ਿਸ਼ ਹੈ ਹੋਰ ਇਲਾਕਿਆਂ 'ਚ ਵੀ ਜਿੱਥੇ ਲੋੜ ਪਏਗੀ ਉੱਥੇ ਅਸੀਂ ਕੰਬਲ ਵੰਡੀਏ। ਗੁਰੂ ਤੇਗ ਬਹਾਦਰ ਸਾਹਿਬ ਉਹ ਸ਼ਖਸੀਅਤ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੇ ਖਾਤਰ ਸੰਸਾਰ ਭਰ 'ਚ ਪਹਿਲੀ ਸ਼ਹਾਦਤ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਕੋਲ ਹਿੰਦੂ ਪੰਡਤ, ਕਸ਼ਮੀਰੀ ਪੰਡਤ ਜਿਹੜੇ ਫਰਿਆਦ ਲੈ ਕੇ ਆਏ ਔਰੰਗਜ਼ੇਬ ਪ੍ਰਤੀ, ਜੋ ਉਹਨਾਂ ਦਾ ਜੰਜੂ ਲੁਹਾ ਰਹੇ ਸੀ, ਜਿਸ ਪ੍ਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਆਪਦੀ ਆਵਾਜ਼ ਬੁਲੰਦ ਕੀਤੀ ਤੇ ਉਹਨਾਂ ਦੇ ਹੱਕਾਂ ਦੀ ਰਾਖੀ ਲਈ, ਮਨੁੱਖੀ ਹੱਕਾਂ ਦੇ ਰਾਖੀ ਦੇ ਲਈ ਸ਼ਹਾਦਤ ਦਿੱਤੀ, ਜਿਨ੍ਹਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਨੇ ਵੀ ਕੁਰਬਾਨੀ ਦਿੱਤੀ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਸਮੂਹ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਦੇ ਮੈਂਬਰ ਇੱਥੇ ਰੇਲਵੇ ਸਟੇਸ਼ਨ ਤੇ ਤੇ ਸ਼ਹਿਰ ਦੇ ਹੋਰ ਇਲਾਕਿਆਂ 'ਚ ਜਿਹੜੇ ਆਪਣੇ ਲੋਕ ਠੰਡ ਦੇ ਵਿੱਚ ਬਿਨਾਂ ਕਿਸੇ ਕੱਪੜੇ ਤੋਂ ਪਏ ਐ, ਉਹਨਾਂ ਨੂੰ ਅਸੀਂ ਅੱਜ ਕੰਬਲ ਵੰਡਣ ਆਏ ਆਂ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਆਪਦਾ ਸੀਸ ਦੇਤਾ ਪਰ ਸਿਰ ਨਹੀਂ ਦਿੱਤਾ, ਉਹਨਾਂ ਨੂੰ ਅਸੀਂ ਨਮਨ ਕਰਦਿਆਂ ਹੋਇਆਂ ਅੱਜ ਇਹ ਸਮਾਜ ਦੇ ਜਿਹੜੇ ਸੇਵਾ ਵਾਲੇ ਕੰਮ ਕਰਨ ਲਈ ਆਏ ਆ। ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਵੀ ਉਹਨਾਂ ਕੋਲ ਹਿੰਦੂਆਂ ਨੇ ਆ ਕੇ ਕਿਹਾ ਵੀ ਸਾਡਾ ਜਿਹੜਾ ਉਹ ਮੁਸਲਮਾਨ ਸੀਗਾ ਜਿਹੜਾ ਉੱਥੋਂ ਦਾ, ਉਹ ਕਹਿੰਦਾ ਔਰੰਗਜ਼ੇਬ, ਉਹ ਕਹਿੰਦਾ ਵੀ ਸਾਡਾ ਜਨੇਊ ਉਤਾਰ ਕੇ ਸਾਨੂੰ ਮੁਸਲਮਾਨ ਧਰਮ ਜਿਹੜਾ ਹੈਗਾ ਬਦਲਣ ਲਈ ਉਹ ਕਹਿ ਰਿਹਾ ਹੈ। ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਵੀ ਕਿਹੜਾ ਤੁਹਾਡਾ ਜਨੇਊ ਲਾਹੂਗਾ, ਮੈਂ ਪਹਿਲੇ ਜਾ ਕੇ ਪਹਿਲੇ ਉਹ ਮੇਰਾ ਧਰਮ ਬਦਲੇ, ਫਿਰ ਤੁਹਾਡਾ ਧਰਮ ਬਦਲੂਗਾ। ਜੇ ਉਹਨੇ ਮੇਰਾ ਧਰਮ ਬਦਲਤਾ ਤੇ ਫਿਰ ਤੁਸੀਂ ਵੀ ਧਰਮ ਬਦਲਿਓ। ਗੁਰੂ ਤੇਗ ਬਹਾਦਰ ਜੀ ਨੇ ਉਹਨੂੰ ਜਾ ਕੇ ਵੰਗਾਰਿਆ ਤੇ ਉੱਥੇ ਜਾ ਕੇ ਆਪਦੀ ਸ਼ਹੀਦੀ ਦਿੱਤੀ। ਨਾਲ ਹੋਰ ਵੀ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਹਿੰਦੂ ਧਰਮ ਨੂੰ ਉਹਨਾਂ ਨੇ ਬਚਾਇਆ। ਇਸ ਕਰਕੇ ਅਸੀਂ ਸਾਰੇ ਧਰਮਾਂ ਦਾ ਮਾਣ ਸਤਿਕਾਰ ਕਰਦੇ ਹੋਏ ਉਹਨਾਂ ਦੀ ਹੋਂਦ ਬਚਾਉਣ ਲਈ ਕੋਸ਼ਿਸ਼ ਕਰੀਏ ਤੇ ਜਾਤਾਂ ਪਾਤਾਂ ਤੋਂ ਬਾਹਰ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਤੋਂ ਮੇਰੇ ਨਾਲ ਸੁਖਜਿੰਦਰ ਸਿੰਘ ਰਾਜਨ, ਹਰਮਿੰਦਰ ਸਿੰਘ, ਮਾਨ ਸਿੰਘ ਜੀ, Rotash Sokhal ਜੀ, ਮਨੋਜ ਕੁਮਾਰ, ਅਸੀਂ ਸਾਰੇ ਆਏ ਹਾਂ, ਨਾਲ ਬਿਟੀਆ ਆਈ ਹੈ ਹਰਮਨ ਕੌਰ। ਸਾਰੀਆਂ ਸੰਗਤਾਂ ਦਾ ਤੇ ਹੋਰ ਸਾਥੀਆਂ ਦਾ ਜਿਹੜੇ ਸਹਿਯੋਗ ਕਰਦੇ ਰਹਿੰਦੇ ਸਾਨੂੰ, ਸਭ ਦਾ ਬਹੁਤ ਬਹੁਤ ਧੰਨਵਾਦ।